ਪੈਸਾ ਬਣਾਉਣ ਦੇ ਲਈ ਜੀ ਤੁਹਾਡਾ ਮਾਈਂਡ ਵਾ ਜਿਹੜਾ, ਉਹ ਠੀਕ ਹੋਣਾ ਬਹੁਤ ਜ਼ਰੂਰੀ ਆ। ਇਸੀ ਦੇ ਰਿਗਾਰਡਿੰਗ ਅੱਜ ਅਸੀਂ ਗੱਲ ਕਰਨੀ ਆ ਫਲੋਰਾਈਡ ਬਾਰੇ। ਫਲੋਰਾਈਡ ਵਾ ਜਿਹੜਾ, ਉਹ ਸਾਡਾ ਆਮ ਚੀਜ਼ਾਂ ਦੇ ਵਿੱਚ ਪਾਇਆ ਜਾਂਦਾ ਆ, ਪੀਣ ਵਾਲੇ ਪਾਣੀ ਦੇ ਵਿੱਚ, ਟੈਪ ਵਾਟਰ, ਕੋਲਗੇਟ ਜਿਹੜੀ ਆਪਾਂ ਟੂਥਬ੍ਰਸ਼ ਲਈ ਯੂਜ਼ ਕਰਦੇ ਹਾਂ, ਕੋਈ ਵੀ ਕੋਲਗੇਟ ਜਿਹੜੀ ਆਪਾਂ ਆਮ ਤੌਰ ਤੇ ਸਟੋਰ ਦੇ ਵਿੱਚ ਦੇਖਦੇ ਹਾਂ, ਉਹਨਾਂ ਸਾਰਿਆਂ ਦੇ ਵਿੱਚ ਫਲੋਰਾਈਡ ਤਾਂ ਹੁੰਦਾ ਹੀ ਹੁੰਦਾ ਆ। 1960 ਦੇ ਵਿੱਚ ਬਹੁਤ ਲੋਕਾਂ ਨੇ ਇਹਦਾ ਪ੍ਰੋਟੈਸਟ ਵੀ ਕੀਤਾ ਸੀਗਾ ਵੀ ਇਹ ਆਮ ਚੀਜ਼ਾਂ ਦੇ ਵਿੱਚ ਨਾ ਪਾਵੋ ਕਿ ਇਹ ਸਿਹਤ ਲਈ ਬਹੁਤ ਹਾਨੀਕਾਰਕ ਨੇ। ਇਹਨੂੰ ਚੂਹੇ ਮਾਰਨ ਦੇ ਲਈ ਵੀ ਯੂਜ਼ ਕੀਤਾ ਜਾਂਦਾ, ਇਹਨੂੰ ਬੰਬ ਬਣਾਉਣ ਦੇ ਲਈ ਵੀ ਯੂਜ਼ ਕੀਤਾ ਜਾਂਦਾ ਆ, ਤੇ ਇਹ ਉਹ ਚੀਜ਼ ਵਾ ਜਿਹੜੀ ਸਾਡੀ ਆਮ ਚੀਜ਼ਾਂ ਦੇ ਵਿੱਚ ਪਾਈ ਜਾਂਦੀ ਹੈ, ਜਿਹੜੀ ਅਸੀਂ ਡੇਲੀ ਖਾਣ ਪੀਣ ਦੇ ਲਈ ਵਰਤੋਂ ਕਰਦੇ ਹਾਂ। ਅਮਰੀਕਾ ਦੀ ਸਰਕਾਰ ਨੇ ਵਰਲਡ ਹੈਲਥ ਆਰਗੇਨਾਈਜੇਸ਼ਨ WHO ਉਹਨਾਂ ਦੇ ਨਾਲ ਕੰਮ ਕਰਕੇ ਲੋਕਾਂ ਦੇ ਵਿੱਚ ਇਹ ਮਾਈਂਡਸੈਟ ਬਣਾਤਾ ਵੀ ਜਿਹੜਾ ਫਲੋਰਾਈਡ ਵਾ ਉਹ ਸਿਹਤ ਦੇ ਲਈ ਠੀਕ ਵਾ, ਇਹ ਤੁਹਾਡੀ ਕੈਵਿਟੀ ਬਚਾਉਣ ਦੇ ਲਈ ਬਹੁਤ ਸਹੀ ਆ। ਪਰ ਜੇ ਅਸੀਂ ਨੋਟਿਸ ਕਰੀਏ, ਜਿਹੜਾ ਆਪਣਾ ਡੈਂਟਲ ਕੇਅਰ ਵਾ ਉਹ ਫ੍ਰੀ ਨਹੀਂ ਹੈਗਾ, ਪਰ ਬਹੁਤ ਹੋਰ ਚੀਜ਼ਾਂ ਇੱਥੇ ਫ੍ਰੀ ਹੈਗੀਆਂ ਨੇ ਇਨ ਕੈਨੇਡਾ। ਡੈਂਟਲ ਕੇਅਰ ਹੈਗੀ ਵੀ ਬਹੁਤ ਐਕਸਪੈਂਸਿਵ ਆ। ਆਹ ਕੁਛ ਕੁ ਕੰਟਰੀਆਂ ਨੇ ਜਿਨ੍ਹਾਂ ਦੇ ਵਿੱਚ ਫਲੋਰਾਈਡ ਦੀ ਮਾਤਰਾ ਪਾਈ ਜਾਂਦੀ ਆ। ਹੁਣ ਗੱਲ ਕਰਦੇ ਆ ਵੀ ਇਹਦੇ ਨੁਕਸਾਨ ਕੀ ਨੇ। ਇਹਦਾ ਸਾਡੇ ਦਿਮਾਗ ਦੇ ਵਿੱਚ ਪਾਈਨਲ ਗਲੈਂਡ ਦੇ ਉੱਪਰ ਇਫੈਕਟ ਪੈਂਦਾ ਆ। ਪਾਈਨਲ ਗਲੈਂਡ ਦੇ ਉੱਪਰ ਜਦ ਇਫੈਕਟ ਪੈਂਦਾ ਹੈ ਤਾਂ ਇਹ ਸਾਡੇ ਮੈਲਾਟੋਨਿਨ ਦੇ ਨਾਲ ਡਿਸਟਰਬੈਂਸ ਕਰਦਾ। ਹੁਣ ਮੈਲਾਟੋਨਿਨ ਦਾ ਰੋਲ ਇਹ ਹੁੰਦਾ ਸਾਡਾ ਸਲੀਪਿੰਗ ਰਿਦਮ ਨੂੰ ਸੈੱਟ ਕਰਕੇ ਰੱਖਣਾ। ਇਸੇ ਕਰਕੇ ਅਸੀਂ ਨੋਟਿਸ ਕਰਦੇ ਹਾਂ ਬਹੁਤ ਲੋਕਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਇੱਥੇ, ਡਿਪਰੈਸ਼ਨ ਵਾ, ਲੋਨਲੀਨੈਸ, ਲੇਜ਼ੀ, ਇਹ ਚੀਜ਼ਾਂ ਸਾਰੀਆਂ ਕੰਟਰੀਬਿਊਟ ਕਰਦੀਆਂ ਨੇ ਆਪਣੀ ਲਾਈਫ ਦੇ ਵਿੱਚ। ਸਟੱਡੀ ਇਹ ਵੀ ਕਹਿੰਦੀ ਹੈ ਵੀ ਇਹ ਸਾਡੇ IQ ਨੂੰ ਵੀ ਲੋਅਰ ਕਰਦੀ ਆ। ਜਦ IQ ਸਾਡਾ ਲੋਅਰ ਆ, ਅਸੀਂ ਬਹੁਤ ਡੀਪ ਸੋਚ ਨਹੀਂ ਸਕਦੇ, ਸਾਡੀ ਕੋਗਨੀਸ਼ਨ ਸਕਿੱਲਸ ਘੱਟ ਨੇ, ਸਾਡਾ ਲੌਜੀਕਲ ਥਿੰਕਿੰਗ ਸਾਡੀ ਘੱਟ ਹੋ ਜਾਂਦੀ ਆ। ਨਿਆਣੇ ਨੇ ਜਿਹੜੇ ਉਹ ਜ਼ਿਆਦਾ ਸੈਂਸਿਟਿਵ ਨੇ ਫਲੋਰਾਈਡ ਦੇ ਲਈ, ਕਿਉਂਕਿ ਉਹਨਾਂ ਦੇ ਹਜੇ ਦੰਦ ਨਿਕਲ ਰਹੇ ਨੇ ਤੇ ਜਦੋਂ ਉਹਨੇ ਦੰਦ ਨਿਕਲ ਰਹੇ ਨੇ, ਉਹ ਪਾਣੀ ਇਹ ਵਾਲਾ ਪੀ ਰਹੇ ਨੇ, ਉਹਨਾਂ ਦਾ ਡਾਇਰੈਕਟ ਕੰਟੈਕਟ ਫਲੋਰਾਈਡ ਦੇ ਨਾਲ ਹੀ ਹੁੰਦਾ ਹੈ ਦੰਦਾਂ ਦਾ। ਇਹ ਤਾਂ ਟੈਸਟਰੋਨ ਦੇ ਉੱਪਰ ਵੀ ਬਹੁਤ ਇਫੈਕਟ ਵਾ, ਕਿਉਂਕਿ ਜੇ ਫਲੋਰਾਈਡ ਜ਼ਿਆਦਾ ਮਾਤਰਾ ਦੇ ਵਿੱਚ ਹੋਵੇ ਸਰੀਰ ਦੇ ਵਿੱਚ ਤਾਂ ਸਾਡਾ ਟੈਸਟਰੋਨ ਲੈਵਲ ਲੋ ਹੁੰਦਾ ਆ। ਤੁਹਾਨੂੰ ਖੁਦ ਨੂੰ ਵੀ ਪਤਾ ਹੈ ਵੀ ਟੈਸਟਰੋਨ ਆਪਣੀ ਬੋਡੀ ਦੇ ਵਿੱਚ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਇੱਕ ਮੇਨ ਡਰਾਈਵਿੰਗ ਫੋਰਸ ਵਾ ਜੋ ਵੀ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਜ਼ਿੰਦਗੀ ਦੇ ਵਿੱਚ। ਇਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਫਲੋਰਾਈਡ ਨੂੰ ਪਹਿਲੇ 100 ਕੈਮੀਕਲਸ ਦੇ ਵਿੱਚ ਪਾਉਂਦੀ ਹੈ ਜਿਹੜੀ ਸਾਡੀ ਨਿਊਰੋਟੌਕਸਿਸਿਟੀ ਸਾਨੂੰ ਕਰਦੀ ਆ। ਨਿਊਰੋਟੌਕਸਿਸਿਟੀ ਦੇ ਨਾਲ ਕਿਆ ਹੁੰਦਾ ਹੈ, ਜਿਹੜਾ ਮੈਨ ਮੇਡ ਕੈਮੀਕਲਸ ਨੇ ਉਹਦਾ ਨਰਵਸ ਸਿਸਟਮ ਦੇ ਨਾਲ ਕੰਟੈਕਟ ਹੋ ਗਿਆ। ਹੁਣ ਜਿਹੜਾ ਨਰਵਸ ਸਿਸਟਮ ਦਾ ਨੈਚੁਰਲ ਰਿਦਮ ਆ, ਜੋ ਸਾਡਾ ਹਿਊਮਨ ਬੀਇੰਗਸ ਹਿਊਮੈਨਿਟੀ ਦਾ ਬਹੁਤ ਸਾਲਾਂ ਤੋਂ ਨੈਚੁਰਲੀ ਚੱਲ ਰਹੀ ਆ ਰਿਦਮ, ਉਹਦੇ ਨਾਲ ਹੁਣ ਛੇੜਛਾੜ ਹੋ ਜਾਂਦੀ ਆ। ਹੁਣ ਇਹਦੇ ਸੋਲਿਊਸ਼ਨਸ ਕੀ ਨੇ? ਸਭ ਤੋਂ ਵੱਡਾ ਸੋਲਿਊਸ਼ਨ ਤੁਸੀਂ ਕੀ ਕਰ ਸਕਦੇ ਆ, ਤੁਸੀਂ ਆਪਣੇ ਘਰ ਦੇ ਵਿੱਚ RO system, reverse osmosis, ਜਿਹੜਾ ਪਾਣੀ ਨੂੰ ਫਿਲਟਰ ਕਰਨ ਵਾਲਾ ਸਿਸਟਮ ਲਵਾ ਸਕਦੇ ਆ, ਤਾਂ ਜੋ ਤੁਸੀਂ ਆਪਣੀ ਕੁਕਿੰਗ ਜਾਂ ਪੀਣ ਵਾਲਾ ਪਾਣੀ ਇੱਕ ਸਾਫ਼ ਪਾਣੀ ਪੀ ਸਕੋ। ਤੁਸੀਂ ਇਮਲੀ ਵੀ ਖਾ ਸਕਦੇ ਹੋ, ਇਮਲੀ ਇੱਕ ਬਹੁਤ ਵਧੀਆ ਸੋਰਸ ਵਾ ਫਲੋਰਾਈਡ ਨੂੰ ਸਰੀਰ ਦੇ ਵਿੱਚੋਂ ਫਲੱਸ਼ ਆਊਟ ਕਰਨ ਦੇ ਲਈ। ਵਿਟਾਮਿਨ ਈ ਲੈ ਸਕਦੇ ਆ, ਇਹ ਵੀ ਬਹੁਤ ਵਧੀਆ ਸੋਰਸ ਆ। ਤੇ ਤੁਸੀਂ ਫਲੋਰਾਈਡ ਫ੍ਰੀ ਟੂਥਪੇਸਟ ਵੀ ਲੈ ਸਕਦੇ ਆ ਈਜ਼ੀਲੀ। ਜੇ ਤੁਸੀਂ ਗੂਗਲ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਫਲੋਰਾਈਡ ਫ੍ਰੀ ਟੂਥਪੇਸਟ ਮਿਲ ਜੂਗੇ, ਪਰ ਆਮ ਸਟੋਰਾਂ ਦੇ ਵਿੱਚ ਤੁਹਾਨੂੰ ਇਹ ਮਿਲਣੇ ਬਹੁਤ ਔਖੇ ਨੇ। ਇਹ ਤਾਂ ਜੀ ਇੱਕ ਚੀਜ਼ ਸੀਗੀ ਜਿਹਦੇ ਬਾਰੇ ਮੈਂ ਦੱਸ ਰਿਹਾ ਹਾਂ ਵੀ ਆਪਣੀ ਬੋਡੀ ਨੂੰ ਇਹ ਕਿੱਦਾਂ ਇਫੈਕਟ ਕਰਦੀ ਹੈ। ਇੱਦਾਂ ਦੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਡੀ ਬੋਡੀ ਨੂੰ ਇਫੈਕਟ ਕਰਦੀਆਂ ਨੇ। ਗੱਲ ਫਿਰ ਇੱਦਾਂ ਆਉਂਦੀ ਹੈ ਵੀ ਜੋ ਅਸੀਂ ਖਾਵਾਂਗੇ, ਆਪਣੀ ਬੋਡੀ 'ਚ ਪਾਵਾਂਗੇ, ਉਹੀ ਆਊਟਕਮ ਬਾਹਰ ਆਉਣਾ ਆ। ਜੋ ਅਸੀਂ ਆਪਣੀ ਬੋਡੀ ਦੇ ਵਿੱਚ ਪਾਉਂਦੇ ਹਾਂ ਜੀ, ਇਹੀ ਬਹੁਤ ਜ਼ਰੂਰੀ ਆ। ਤਾਂ ਹੀ ਜੇ ਅਸੀਂ ਨੋਟਿਸ ਕਰੀਏ, ਅੱਜ ਕੱਲ੍ਹ ਸਪਰਿੰਗ ਵਾਟਰ ਬਹੁਤ ਹੀ ਫੇਮਸ ਵਾ। ਲੋਕ ਸਪਰਿੰਗ ਵਾਟਰ ਨੂੰ ਬਹੁਤ ਕਹਿੰਦੇ ਵੀ ਸਪਰਿੰਗ ਵਾਟਰ ਪੀਵੋ, ਕਿਉਂਕਿ ਉਹ ਆਕਸੀਜਨੇਟਡ ਹੁੰਦਾ ਹੈ। ਜਦੋਂ ਬੋਡੀ 'ਚ ਜਾਂਦਾ ਆ, ਉਹ ਲੰਗਸ ਦੇ ਵਿੱਚ ਆਕਸੀਜਨ ਨੂੰ ਹੋਰ ਦਿੰਦਾ ਆ। ਮੈਂ ਉਮੀਦ ਕਰਦਾ ਜੀ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Peace out.